ਜਸ਼ਨਪ੍ਰੀਤ ਚਾਂਸੂ ਜੱਟਾਂ, ਸੋਨੂ ਚਾਂਸੂ, ਜਤਿੰਦਰ ਚਾਂਸੂ। ਭਾਈ, ਇਹ ਦੋਏ ਬਾਲ ਦਾ। ਸਿੱਧੂ, ਰਵੀ ਸਿੱਧੂ, ਗੁਰਦੀਪ ਜਟਾਣੇ ਵਾਲੇ ਦਾ, ਸਰਪੰਚ ਮਹਿੰਦਰ ਸਿੰਘ ਜੀ ਟੱਪਰੀਆਂ ਵਾਲੇ। ਚੱਲ ਭਾਈ, ਇਹ ਆਰਪੀ ਚੰਦਿਆਣੀ, ਸ਼ਿੰਦਾ ਚੰਦਿਆਣੀ, ਬਾਰੂ ਸਿੱਧੇ ਮਾਜਰਾ, ਕਮਲਪ੍ਰੀਤ ਸੁਖਵਿੰਦਰ ਸਿੱਧੇ ਮਾਜਰਾ। ਇਹ ਪਰਲਾ ਬਾਲ ਸਰਦਾਰ ਸੰਤੋਖ ਸਿੰਘ ਹੋਰਾਂ ਦਾ, ਪਿੰਡ ਦਿਆਲਾਂ ਤੋਂ, ਸੰਤੋਖ ਸਿੰਘ ਦਿਆਲਾਂ।
ਉਹ ਕਿਹਦੇ ਨਾਂ ਤੇ ਐਂਟਰੀ ਆ ਬਾਈ ਜੀ? ਹੈਲੋ, ਉਹ ਕਿਹਦੇ ਨਾਂ ਤੇ ਐਂਟਰੀ ਆ ਯਾਰ? ਉਹ ਐਂਟਰੀ ਕਿਹਦੇ ਨਾਂ ਤੇ ਆ ਯਾਰ? ਹੈਂ?
ਅੱਪਾ 41 ਸੈਕਿੰਡ 75 ਪੁਆਇੰਟ, 41:75 ਦਾ ਸਮਾਂ ਜੀ। ਚੱਲ ਭਾਈ, ਇਹ ਦੋਏ ਬਾਲ ਦਾ ਦਿਲਾਵਰ ਸਿੰਘ ਦਿੱਲੀ ਰਾਣੇਵਾਲ ਟੱਪਰੀਆਂ, ਤਰਸੇਮ ਸਿੰਘ ਸੇਮਾ ਹਿਆਲਾ ਦੁਆਬਾ, ਅਵਤਾਰ ਸਿੰਘ ਬੇਗਮਪੁਰ ਦੇ ਆ ਬਾਈ ਜੀ, ਅਵਤਾਰ ਸਿੰਘ ਬੇਗਮਪੁਰ ਉਹਨਾਂ ਦੇ ਆ ਬਾਈ ਜੀ। ਇੰਦੋ ਮੇਘੋਵਾਲੀਆ ਜਿਹੜਾ ਚਾਬਕੀ ਕਰ ਰਿਹਾ, ਇੰਦੋ ਢਿੱਲੋਂ ਮੇਘੋਵਾਲ ਦੁਆਬਾ। ਗੁਰਵਿੰਦਰ ਸਿੰਘ ਹਿਆਲਾ ਨਾਲ ਸਿੰਮੀਆਂ ਮਾਹਲ ਵਾਲਾ। ਬਹੁਤ ਧੰਨਵਾਦ ਦੋਸਤੋ ਤੁਹਾਡਾ। ਅੱਪਾ 41 ਸੈਕਿੰਡ 44 ਪੁਆਇੰਟ ਬਾਈ ਜੀ, 41:44 ਦਾ ਸਮਾਂ ਬਈ। ਚੱਲ ਬਾਈ, ਇਹ ਉਰਲਾ ਦਿਲਾਵਰ ਸਿੰਘ ਦਿੱਲੀ ਰਾਣੇਵਾਲ ਟੱਪਰੀਆਂ, ਤਰਸੇਮ ਸਿੰਘ ਸੇਮਾ ਹਿਆਲਾ ਦੁਆਬਾ। ਇਹ ਪਰਲਾ ਉੱਪਰਲਾ ਬਲਦ ਜਿਹੜਾ, ਇਹ ਪਿਸਟਲ ਗਰੁੱਪ ਜੋਰਾ ਸਿੱਧੂ, ਰਵੀ ਸਿੱਧੂ, ਗੁਰਦੀਪ ਜਟਾਣਾ, ਮਨੀ ਠੱਕਰਵਾਲ, ਸੋਨੂ ਕਾਲੀਆਂ, ਯੋਲੀ ਟੱਪਰੀਆਂ, ਪੋਲਾ ਸਰਪੰਚ ਠਾਣਾ, ਸਤਨਾਮ ਸਿੰਘ ਜੀ ਜਗਤਪੁਰ, ਬਾਈ ਗਗਨ ਬਾਲੀ ਜਗਤਪੁਰ।
ਅੱਪਾ 41 ਸੈਕਿੰਡ 44 ਪੁਆਇੰਟ ਦਾ ਸਮਾਂ ਬਾਈ ਜੀ, 41:44 ਦਾ ਸਮਾਂ। ਇਹ ਉੱਪਰਲਾ ਬਲਦ ਭੱਜਿਆ ਬਾਈ ਜੀ, ਪਿਸਟਲ ਗਰੁੱਪ ਯੋਰਾ ਸਿੱਧੂ, ਰਵੀ ਸਿੱਧੂ, ਬਾਈ ਗੁਰਦੀਪ ਜਟਾਣੇ ਵਾਲੇ ਦਾ। ਚੱਲ ਬਾਈ, ਵਾਹ ਜੀ ਵਾਹ, ਇਹ ਆ ਸ਼ੌਂਕ, ਸ਼ੌਂਕ ਹੈ ਸ਼ੌਂਕ ਗੱਭਰੂ ਨੂੰ। ਇਹ ਚੰਨ ਖਾਨਪੁਰ, ਕਾਲੇ ਸ਼ਾਹ ਖਾਨਪੁਰ, ਜਸ਼ਨਪ੍ਰੀਤ ਚਾਂਸੂ ਜੱਟਾਂ, ਸੋਨੂ ਚਾਂਸੂ, ਜਤਿੰਦਰ ਚਾਂਸੂ। ਇਹ ਜਸ਼ਨ ਹੈ, ਜਸ਼ਨ ਆ। ਜਸ਼ਨਪ੍ਰੀਤ ਚਾਂਸੂ ਜੱਟਾਂ, ਜਤਿੰਦਰ ਚਾਂਸੂ ਜੱਟਾਂ, ਸੋਨੂ ਚਾਂਸੂ ਜੱਟਾਂ। ਹੋ ਜਾ ਵੀ ਹੋ ਜਾ, ਉਰਲੇ ਪਾਸੇ ਆ ਜਾ। ਅੱਪ 41 ਸੈਕਿੰਡ 34 ਪੁਆਇੰਟ ਵੀ। ਚੱਲ ਬਾਈ, ਇਹ ਉਰਲਾ ਅੰਦਰਲਾ ਠੱਕਰ ਵਾਲੀਆ ਜੀ, ਠੱਕਰ ਵਾਲੀਆ। ਇਹ ਰਾਜੂ ਠੱਕਰਵਾਲ ਦਾ, ਅਰਸ਼ ਠੱਕਰਵਾਲ ਦਾ ਜਿਹੜਾ ਅੰਦਰਲੇ ਪਾਸੇ ਕਾਲਾ ਵਹਿੜਾ, ਤੇ ਉੱਪਰਲਾ ਪਿਸਟਲ ਗਰੁੱਪ ਦਾ ਜੀ, ਪਿਸਟਲ ਗਰੁੱਪ ਆ ਯੋਰਾ ਸਿੱਧੂ, ਰਵੀ ਸਿੱਧੂ, ਗੁਰਦੀਪ ਜਟਾਣੇ ਵਾਲੇ ਦਾ, ਸਰਪੰਚ ਮਹਿੰਦਰ ਸਿੰਘ ਜੀ ਟੱਪਰੀਆਂ ਵਾਲੇ ਦਾ, ਭੋਲੇ ਸਰਪੰਚ ਦਾ ਤੇ ਬਿੰਦਰ ਜੱਬੋ ਮਾਜਰੀਆ ਯਾਲੀ ਟੱਪਰੀਆਂ ਵਾਲੇ ਦਾ ਬਾਈ ਜੀ। ਇਹ ਗੁਰਦੀਪ ਜਟਾਣੇ ਵਾਲੇ ਦਾ ਬਹੁਤ ਬਹੁਤ ਧੰਨਵਾਦ। ਤੇ ਪਿਸਟਲ ਗਰੁੱਪ ਦਾ ਯੋਰਾ, ਰਵੀ ਸਿੱਧੂ, ਗੁਰਦੀਪ ਜਟਾਣਾ। ਅੱਪਾ ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ। ਟਾਈਮ ਹੈ ਗੱਡੀ ਦਾ 41 ਸੈਕਿੰਡ 12 ਪੁਆਇੰਟ ਦਾ ਸਮਾਂ ਲੱਗ ਗਿਆ ਬਾਈ ਜੀ, 41:12 ਦਾ। ਇਹ ਠੱਕਰ ਵਾਲੀਏ ਤੇ ਪਿਸਟਲ ਗਰੁੱਪ ਨੇ ਲਾਤਾ ਸਮਾਂ ਮਿੱਤਰੋ। ਠੱਕਰ ਵਾਲੀਏ ਤੇ ਪਿਸਟਲ ਗਰੁੱਪ ਨੇ ਜਿਹੜਾ 41:12 ਦਾ ਸਮਾਂ ਲਾਤਾ ਵੀ। ਹੋ ਜਾਓ ਮੇਰਾ ਵੀਰ ਪਿੱਛੇ ਨੂੰ।